ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ 'ਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਦਿਨ ਹੈਗਾ ਅੱਜ ਐਤਵਾਰ ਦਾ। ਕੱਲ੍ਹ ਆਪਾਂ ਆ ਗਏ ਸੀਗੇ ਆਪਣੇ ਪਿੰਡ ਤੋਂ ਮੇਲਾ ਦੇਖ ਕੇ। ਵੇਲਣਾ ਕਿੱਥੇ ਅਮਨ? ਆ ਪਿਆ, ਉਹ ਪਰਾਤ 'ਚ ਵੇਲਣਾ ਧਰੀ ਬੈਠੀ ਹੈ। ਅੱਜ ਆਪਾਂ ਕੁਲਾਣੇ ਜਾਵਾਂਗੇ ਮਾਤਾ ਤੇ, ਸੀਤਲਾ ਮਾਤਾ ਦੇ ਮਿੱਟੀ ਕੱਢਣ। ਤੇ ਇਹ ਬਣਾਉਣੀ ਆ ਮੈਂ ਥੰਮ, ਮਿੱਠੀਆਂ ਰੋਟੀਆਂ ਮਾਤਾ ਦੀਆਂ। ਆਪਣੇ ਨਾ ਦੂਸਰੇ ਚਾਚੇ ਕਾ ਦੂਜੇ ਘਰ ਵਾਲਾ ਟਰੈਕਟਰ ਜਾਊਗਾ। ਕੱਲ੍ਹ ਉਹਨਾਂ ਨੂੰ ਇਹਨਾਂ ਨੇ, ਮੇਰੀ ਬੀਬੀ ਨੇ ਜਵਾਬ ਦਿੱਤਾ, ਕਹਿੰਦੀ ਕਿ ਅਸੀਂ ਸੀੜ ਹੋਈ ਤੋਂ ਜਾਵਾਂਗੇ ਅੱਜ। ਫਿਰ ਮੈਂ ਕਿਹਾ ਸਵੇਰੇ ਫਿਰ ਆਪਾਂ ਉਦੋਂ ਬਾਅਦ ਔਖਾ ਹੋ ਜਾਊਗਾ ਜਾਣ ਦਾ, ਅੱਜ ਨਾਲ ਹੀ ਜਾ ਆਵਾਂਗੇ। ਤੇ ਫਿਰ ਮੈਂ ਤਿਆਰੀ ਕਰ ਲਈ ਤੁਰਤ। ਹੁਣ ਮੈਂ ਆਟਾ ਗੁੰਨਿਆ ਗਾ, ਤੇ ਚੱਲ ਕਾਹਲ ਨਾਲ ਕੰਮ ਕਰ ਲਾਂਗੇ। 7:30 ਦਾ ਟਾਈਮ ਹੋ ਗਿਆ, 8:30 ਵਜੇ ਕਹਿੰਦੇ ਨੇ ਉਹ, ਜਾਵਾਂਗੇ ਤਾਂ 9 ਵੱਜ ਹੀ ਜਾਣਗੇ। ਚਲ ਮੈਂ ਨਹਾ ਲਈ, ਪਾਣੀ ਲਾਇਆ ਪਿਆ ਸੀਗਾ, ਜੋਤ ਨੇ ਲਵਾਇਆ ਸੀ, ਮੈਂ ਗੁਰੂ ਘਰ ਜਾਊਂਗਾ। ਛੁੱਟੀ ਵਾਲੇ ਦਿਨ ਕਾਹਨੂੰ ਫਿਰ ਇਹ ਤੋਂ ਨਹਾਤਾ ਜਾਂਦਾ ਨੇ, ਨਹਾਤਾ ਨਹੀਂ। ਤੇ ਉਸੇ ਪਾਣੀ ਨਾਲ ਮੈਂ ਨਹਾ ਕੇ ਬਸ ਹੁਣ ਚੁੰਨੀ ਲੈ ਲਈ, ਠੰਡ 'ਚ ਹੀ ਲੱਗਦੀ ਹੈ ਰਸੋਈ 'ਚ। ਕਰਮਨ ਇੱਧਰ ਪੋਚਾ ਲਾਤਾ, ਪੋਚੇ ਲਾਈ ਜਾਂਦੀ ਹੈ, ਪੱਖਾ ਛੱਡਤਾ ਬਰਾਂਡੇ ਵਾਲਾ, ਇੱਧਰ ਹਵਾ ਆਈ ਜਾਂਦੀ ਹੈ। ਤੇ ਨਹਾ ਕੇ ਹੁਣ ਮੈਂ ਲੱਗੀ ਥੰਮ ਲਾਉਣ। ਬਸ ਮੈਂ ਜੇ 20 ਕੁ ਮਿੰਟਾਂ 'ਚ ਇਹ ਨਿਬੇੜਦਾ ਨਾ ਕੰਮ ਥੰਮ ਵਾਲਾ, ਅੱਧੇ ਘੰਟੇ 'ਚ ਵੀ ਨਿਬੇੜਦਾ 8 ਵਜੇ ਨੂੰ। ਫਿਰ ਜੋਤ ਨੂੰ ਨਮਾ ਕੇ ਇਹਦਾ ਜੂੜਾ ਕਰਦੀ। ਬਸ ਜੋਤ ਦਾ ਹੀ ਵੱਡਾ ਕੰਮ ਹੁੰਦਾ ਗਾ, ਜਿੰਨਾ ਚਿਰ ਨਾ ਜੋਤ ਨਾ ਤਿਆਰ ਹੋਵੇ, ਮੈਨੂੰ ਆਪਦਾ ਵੀ ਨਹੀਂ ਕੋਈ ਵੱਡਾ ਕੰਮ ਲੱਗਦਾ ਨਹਾ ਕੇ ਤਿਆਰ ਹੋਣ ਦਾ, ਜਿੰਨਾ ਮੈਨੂੰ ਜੋਤ ਦਾ ਲੱਗਦਾ, ਕਿਉਂਕਿ ਫਿਰ ਇਹਦਾ ਜੂੜਾ ਕਰਨਾ ਹੁੰਦਾ। ਇੱਕ ਫਿਰ ਇਹ ਟਾਈਮ ਲਵਾ ਦਿੰਦਾ, ਜੇ ਸਹੀ ਨਾ ਪਟਕਾ ਹੋਵੇ, ਨਹੀਂ ਪਤਾ ਕਹਦੇ ਲਾ ਕੇ ਬੰਨ੍ਹ, ਫਿਰ ਅਗਲੇ ਆ ਨਾ ਜਾਣ ਟਰਾਲੀ ਲੈ ਕੇ। ਹੁਣ ਇਹ ਤਾਂ ਕੱਲ੍ਹ ਸ਼ਾਮ ਦੀ ਰਾਏ ਆ ਗਈ ਸਾਰਿਆਂ ਦੀ, ਉਹਦਾ ਸੁਨੇਹਾ ਕਰ ਲੈਣਗੇ ਕੰਮ। ਤੇ ਚਲ ਬਾਕੀ ਕੰਮ ਅਸੀਂ ਟੂਟੀ ਟੱਪਾ ਮਗਰੋਂ ਇਹਦਾ ਡੈਡੀ ਸਾਂਭ ਲੂਗਾ, ਪਾਣੀ ਟੂਟੀ ਆਊਗੀ। ਗੋਹੇ ਕੂੜਾ ਸਾਰਾ ਨਿਬੇੜਤਾ ਸੀ ਆਪਾਂ। ਹਰਮਨ ਪੋਚੇ ਲਾਈ ਜਾਂਦੀ, ਬਸ ਮੇਰੀ ਇਹ ਰੋਟੀ ਵੀ ਰਹਿ ਗਈ ਥੰਮ ਲਾਉਣ ਵਾਲਾ। ਨਹਾਉਣ ਦਾ ਵੀ ਮੇਰਾ ਤਾਂ ਨਿਬੜ ਗਿਆ। ਪੋਚੇ ਲਾ ਕੇ ਹਰਮਨ ਨਹਾ ਲੂਗੀ ਰੋਟੀ ਬਣਾਉਂਦੇ ਬਣਾਉਂਦੇ। ਫਿਰ ਉਸ ਤੋਂ ਬਾਅਦ ਜੋਤ ਰਹਿ ਜੂ ਇਕੱਲਾ। ਆਪਾਂ ਸਮਾਨ ਬੰਨ੍ਹ ਲਾਂਗੇ ਇੰਨੇ।
ਮਾਤਾ ਦਾ ਕਣ ਥੰਮ, ਇੱਥੇ ਸਾਨੂੰ ਜ਼ਰੂਰੀ ਹੁੰਦਾ ਗਾ ਜਾਣਾ ਕਲਾਣੇ। ਵੈਸੇ ਵੀ ਇੱਕ ਮਾਤਾ ਤੇ ਇੱਕ ਹੈਗੀ ਵੀ ਮੇਰੇ ਪਿੰਡ ਮੇਲਾ ਲੱਗਦਾ ਜਿਹੜਾ, ਉਹ ਵੀ ਸੀਤਲਾ ਮਾਤਾ ਦਾ ਹੀ ਹੈਗਾ, ਵੀ ਉੱਧਰਲੇ ਲੋਕ ਉੱਧਰ ਵਗ ਜਾਂਦੇ ਆ ਤੇ ਵੀ ਮੈਂ ਤਾਂ ਮਿੱਟੀ ਕੱਢੀ ਵੀ ਹੋਈ ਆ। ਬਸ ਫਿਰ ਇੱਧਰ ਇਹਨਾਂ ਨਾਲ ਜਾਣਾ ਜ਼ਰੂਰੀ ਹੁੰਦਾ ਵੀ ਥੰਮ ਨਹੀਂ ਲੈ ਕੇ ਗਈ ਸੀ ਉੱਥੇ, ਫਿਰ ਆਪਾਂ ਥੰਮ ਲਾਉਣਾ ਹੁੰਦਾ ਗਾ, ਥੰਮ ਚੜਾ ਕੇ ਆਉਣਾ ਹੁੰਦਾ। ਤਾਂ ਕਰਕੇ ਕਲਾਣੇ ਦਾ ਮੇਲਾ ਵੀ ਦਿਖਾਵਾਂਗੇ ਆਪਾਂ ਤੁਹਾਨੂੰ, ਵੀਡੀਓ ਬਣਾਵਾਂਗੇ ਕਲਾਣੇ ਦੀ ਵੀ। ਤੇਲ ਲਾ ਕੇ ਰੋਟੀ ਬਣਾਵਾਂਗੇ ਆਪਾਂ ਥੰਮ, ਥੰਮ ਵਾਲੀਆਂ ਰੋਟੀਆਂ ਤੇ ਤੇਲ ਲਾਵਾਂਗੇ। ਤੇਲ ਨਾਲ ਰੋਟੀਆਂ ਬਹੁਤ ਸਵਾਦ ਬਣਦੀਆਂ ਨੇ। ਇਹਨਾਂ ਤੋਂ ਸ਼ੱਕਰ ਸੀਗੀ ਘਰੇ, ਕਾਹਲ ਨਾਲ ਮੈਂ ਸ਼ੱਕਰ ਭਿਓਈ, ਥੋੜ੍ਹਾ ਜਿਹਾ ਨਿੱਘਾ ਜਿਹਾ ਪਾਣੀ ਕਰਕੇ, ਛੇਤੀ ਭਿੱਜ ਗਈ ਸ਼ੱਕਰ ਤਾਂ, ਗੁੜ ਨੇ ਨਹੀਂ ਭਿੱਜਣਾ ਸੀਗਾ ਜੇ ਸ਼ੱਕਰ ਨਾ ਹੁੰਦੀ। ਤੇ ਪਹਿਲੀਆਂ ਸੱਤ ਰੋਟੀਆਂ ਆਪਾਂ ਮਾਤਾ ਤੇ ਅੱਡ ਬੰਨ੍ਹ ਦਾਂਗੇ, ਬਾਕੀ ਆਪਾਂ ਅੱਡ ਬਣਾ ਲਾਂਗੇ। ਚੁੱਲ੍ਹੇ ਤੇ ਵੀ ਅੱਗ ਮਚਾਈ ਮੈਂ ਕਾਹਲ ਚ, ਮੈਂ ਕਿਹਾ 10-20 ਮਿੰਟ ਅੱਗ ਚੱਲਦੀ ਨੂੰ ਲੱਗ ਜਾਣਗੇ, ਗੈਸ ਤੇ ਲਾਉਣੀ ਅੱਜ। ਵੈਸੇ ਤੇਲ ਵਾਲੀ ਰੋਟੀ ਹੁੰਦੀ ਹੈ, ਰੜਦੀ ਤੇ ਛੇਤੀ ਹੈ ਇਹ, ਟਾਈਮ ਨਹੀਂ ਲੱਗਦਾ ਇਹਨੂੰ। ਠੰਡ ਜਿਹੀ ਹੋਈ ਪਈ ਹੈਗੀ, ਰੋਟੀ ਵੱਧਦੀ ਹੀ ਨਹੀਂ ਹੈਗੀ ਚੰਗੀ ਤਰ੍ਹਾਂ। ਸਵੇਰੇ ਸਵੇਰੇ ਪੀਲਾ ਜਿਹਾ ਹੋ ਜਾਂਦਾ ਆਟਾ। ਚਲੋ ਜੀ, ਆਪਾਂ ਬਣਾ ਲਈਏ ਥੰਮ, ਫਿਰ ਆਪਾਂ ਮਿਲਦੇ ਹਾਂ। ਦੇਖਾਂਗੇ ਟਰਾਲੀ 'ਚ ਆਪਾਂ ਵੀਡੀਓ ਬਣਾਵਾਂਗੇ, ਜਦੋਂ ਵੀ ਬਣਾਈ ਗਈ ਮਿਲਾਵਾਂਗੇ ਤੁਹਾਨੂੰ ਸਾਰਿਆਂ ਨਾਲ, ਦਿਖਾਵਾਂਗੇ ਕਲਾਣੇ ਦਾ ਮੇਲਾ। ਕਲਾਣਾ ਥੋੜ੍ਹਾ ਜਿਹਾ ਭਰਦਾ ਜ਼ਿਆਦਾ ਹੈਗਾ, ਉੱਥੇ ਤਾਂ ਨਾ ਅੱਜ ਵੀ ਬਹੁਤ ਭੀੜ ਹੋਊਗੀ, ਕਿਉਂਕਿ 3 ਦਿਨ ਹੀ ਹੋਏ ਨੇ ਨਾ।
ਚੱਲਦੇ ਨੂੰ। ਇਹ ਤਾਂ 8-8, 10-10 ਦਿਨ ਵੀ ਬਾਅਦ ਚ ਬਹੁਤ ਭੀੜ ਹੁੰਦੀ ਹੈਗੀ। ਕਦੇ ਕਦੇ ਤਾਂ ਅਸੀਂ ਨਾ 15-15 ਦਿਨ ਬਾਅਦ ਜਾਂਦੇ ਹੈਗੇ, ਫੇਰ ਵੀ ਬਹੁਤ ਭੀੜ ਹੁੰਦੀ ਹੈ। ਬਸ ਅੱਜ ਲਾਲਚ ਹੋ ਗਿਆ ਵੀ ਚੱਲ ਜਦੋਂ ਟਰਾਲੀ ਜਾਊਗੀ ਨਾ, ਟਰਾਲੀ ਤੇ ਵਗ ਜਾਂਗੇ ਨਾਲ ਹੀ। ਬੱਸਾਂ 'ਚ ਤਾਂ ਬੁਰਾ ਹਾਲ ਹੁੰਦਾ ਜੀ, ਬੱਸ ਤੇ ਜਾਵਾਂਗੇ ਬਾਅਦ 'ਚ। ਫਿਰ ਸਕੂਟਰੀ ਤੇ ਜਾਵਾਂਗੇ ਤਾਂ ਜਵਾਕਾਂ ਤੋਂ ਨਾਲ ਨਹੀਂ ਜਾਇਆ ਜਾਣਾ, ਫਿਰ ਅੱਡੋ ਅੱਡ ਨਹੀਂ ਲੋਟ ਆਉਣਾ। ਚੱਲ ਅੱਜ ਨਾਲੇ ਜਵਾਕ ਮਿੱਟੀ ਕੱਢ ਆਉਣਗੇ ਨਾਲ ਹੀ। ਚਲੋ ਜੀ, ਮਿਲਦੇ ਆ ਫੇਰ ਆਪਾਂ, ਬਣਾ ਲਈਏ ਥੰਮ।
ਉਹਨੇ ਮੈਨੂੰ 500 ਰੁਪਇਆ ਦੇ ਤਾ। ਉਹ ਕਹਿੰਦਾ ਤੁਹਾਡੇ ਕੇਲੇ ਲਏ, ਤੁਹਾਡੇ 100 ਰੁਪਏ ਦੇ ਕੇਲੇ ਨੇ, ਮੇਰੇ ਤਾਂ ਸਾਰੇ ਪੈਸੇ ਕੇਲੇ ਪੈਸੇ ਲਏ। ਹੁਣ ਮੈਂ ਪਿਆਰ।
ਆ ਇੱਥੇ ਛਾਂ ਜੀ ਕਰਤੀ ਹੁਣ ਨਾ, ਉਹ ਤਾਂ ਲੈ ਬੇਟਾ।
ਚਾਬੀ ਕੱਟ ਲਿਆ। ਹਾਂ ਜੀ, ਸ਼ਿਕਾਰ ਲੈ।
ਤੂੰ ਹੀ ਨਾ ਬੋਲਦੇ।
ਕੀ ਕੀ ਬੋਲਦੇ?
ਆਜੋ ਮਾਤਾ।
ਨਾਲ ਹੀ ਰਹੇ ਹੋ ਤੁਸੀਂ, ਕਿੱਥੇ ਹੋ ਗਏ ਸੀ ਯਾਰ? ਆ ਜਾਓ।
ਬੀਬੀ
ਇਹਦਾ ਮੰਦਰ ਹੈ।
ਮਾਨ ਕਰ।
ਉਹ ਗੱਡੀ ਤੇ ਹੋ ਗਈ। ਕਾਰ ਤੇ ਲੱਤ ਮਾਰੀ। ਓਏ, ਆਹ ਗੱਡੀ।
ਬਖਸ਼ੇ ਮਾਤਾ ਰਾਣੀ, ਤੁਹਾਡੇ ਖਜ਼ਾਨੇ ਭਰੇ ਰਹਿਣ ਮਾਤਾ ਦੇ ਦਵਾਰ।
ਟੀਚਰ ਖਾ ਕੇ ਜਲੇਬੀਆਂ ਵਾਲੀ ਉਹ ਤਾਂ ਹੋਈਆਂ ਨਹੀਂ ਬੋਲ ਗਿਆ ਤਾਂ। 3 ਵਜੇ ਦਾ ਟਾਈਮ ਹੋ ਗਿਆ, ਅਸੀਂ ਆ ਗਏ ਸੀਗੇ 2 ਵਜੇ ਘਰੇ। ਅੱਧਾ ਘੰਟਾ ਪਏ, ਮੈਂ ਤਾਂ ਪੈਣ ਨਹੀਂ ਦਿੱਤਾ ਜੋਤ ਨੇ ਕੋਲੇ, ਮੋਬਾਈਲ ਰੌਲਾ ਜਿਹਾ ਪਵਾਈ ਗਿਆ। ਅੱਖ ਜੀ ਲੱਗੀ ਸੀ ਮਾੜੀ ਜਿਹੀ, ਮਸਾਂ ਥੱਕ ਗਏ। ਇਹ ਲਿਆਏ ਸੀਗੇ ਜਲੇਬੀਆਂ, ਹੁਣ ਮੈਂ ਚਾਹ ਧਰੀ ਹੈਗੀ ਦਮ ਜਿਹਾ ਲੈ ਕੇ, ਤੇ ਫਿਰ ਜਲੇਬੀਆਂ ਲਿਆਏ ਸੀ। ਸ਼ਾਪਿੰਗ ਕਰੀ ਆਪਾਂ ਕਲਾਣੋ, ਐਤਕੀ ਤਾਂ ਖਾਸੇ ਪੈਸੇ ਲਾਏ। ਇਹ ਲਿਆਂਦਾ ਗਾ ਚੌਪਰ ਜਿਹਾ। ਇਹ ਉਹ ਹੈਗਾ, ਇੱਕ ਤਾਂ ਹੁੰਦਾ ਗਾ ਵੀ ਇਕੱਲੇ ਚਟਨੀ ਚੁਟਨੀ ਜਿਹੀ ਕੁੱਟਣ, ਗੰਢੇ ਜਿਹੇ ਚੌਪ ਕਰਨ ਵਾਲਾ। ਇਹ ਥੋੜਾ ਜਿਹਾ ਵੱਡਾ ਗਾ, ਇਹ ਨਾ ਵੀ ਉਹ ਹੋ ਜਾਂਦਾ, ਜਿਵੇਂ ਇੱਕ ਵੇਲੇ ਕੋਈ ਚੀਜ਼ ਦਾ ਜੂਸ ਵੀ ਬਣਾਉਣਾ, ਉਹ ਵੀ ਬਣ ਥੋੜਾ ਜਿਹਾ।
ਉਹ ਨੀਚਲਾ ਨਿਕਲਿਆ ਪਿਆ।
ਇਹ ਤਾਂ ਜੂਸ ਵਾਸਤੇ ਲਾਉਣੀ ਅੱਡ।
ਕਿਵੇਂ?
ਇਹ ਜਿਵੇਂ ਆਪਾਂ ਕਾਸੇ ਦਾ ਹੋਰ ਕਰਨਾ ਹੈ।
ਜੂਸ ਕਾਹਦਾ ਕਿਵੇਂ? ਨਾਰਾਂ ਦਾ ਹੀ ਹੈ?
ਪਤਾ ਨਹੀਂ ਕਿਵੇਂ ਚਲਾਉਣਾ।
ਨੀਚੋਂ ਨਿਕਲਿਆ ਪਿਆ, ਕੱਢ ਇਹਨੂੰ ਪਹਿਲਾਂ।
ਇਹਨੂੰ ਲੌਕ ਲੱਗਦਾ ਗਾ, ਉਹ ਕਹਿੰਦਾ ਇਹ ਜਿਵੇਂ ਲੌਕ ਲੱਗ ਗਿਆ ਫਿਰ ਇਹ ਚੱਲਦਾ ਨਹੀਂ।
ਆ ਇੱਧਰ ਹੈ।
ਹਾਂਜੀ।
ਹੁਣ ਤਾਂ ਲੌਕ ਲੱਗਿਆ, ਹੁਣ ਖੁੱਲੇ। ਹਾਂ।
ਪੂਰਾ ਤੇਜ਼ ਹੋ ਜਾਂਦਾ।
ਇਹ ਤਾਂ ਚੀਜ਼ ਵਧੀਆ ਵੀ। ਇਹ ਕਹਿੰਦਾ ਨਰਮ ਚੀਜ਼ ਦਾ ਜੂਸ ਬਣਾਉਣਾ, ਉਹਦੀ ਤਿੱਖੇ ਦੀ ਲੋੜ ਨਹੀਂ ਤਾਂ ਆਹ ਪਾ ਲਓ। ਤੇ ਇੱਕ ਆਪਾਂ ਇਹ ਲੈ ਆਂਗੇ ਬੋਤਲਾਂ, ਇਹ 100 ਦੀਆਂ ਚਾਰ ਸੀਗੀਆਂ ਉੱਥੇ, ਇਹ ਵੀ ਲਿਆਏ। ਤੇ ਇੱਕ ਲਿਆਏ ਆਪਾਂ ਟਰੇਆਂ ਲੈਮੀਨੇਸ਼ਨ ਕੀਤਾ।
ਖੋਲ ਲੈਣਾ।
ਖੋਲਣ ਦੀ ਬਾਹਲੀ ਕਾਹਲ ਰਹਿੰਦੀ ਹੈ ਤੈਨੂੰ ਵੀ ਛੇਤੀ ਕੱਢ ਕੇ ਸਿੱਟ ਦਿਆਂ।
ਮੈਂ ਤਾਂ ਖੋਲ ਲੈਣਾ।
ਇਹ ਟਰੇਆਂ ਨੇਗੀਆਂ, ਹਟ ਜਾ ਮੈਂ ਕਿਹਾ, ਦੋ ਟਰੇਆਂ ਨੇ ਇਹ। ਤੇ ਆ ਲਏ ਆਪਾਂ ਸਮੋਸਾ ਬ੍ਰੈਡ ਖਾਣ ਵਾਲੀਆਂ ਪਲੇਟਾਂ, ਜਿਵੇਂ ਇਹ 'ਚ ਬ੍ਰੈਡ ਸਮੋਸਾ ਟਿਕ ਜੂਗਾ, ਇਹ 'ਚ ਖਟਾਈ ਪੈ ਜਾਂਦੀ ਹੈ। ਇਹ ਆਈਆਂ ਨੇਗੀਆਂ 600 ਦੀਆਂ। 400-500 ਰੁਪਏ ਦਾ ਸਮਾਨ ਲਿਆਂਦਾ ਇੱਥੇ ਤਾਂ, 500-600। ਦੇਖ ਲੈ, ਐਡੀ ਜਿੱਦ ਪੂਰੀ ਕਰਕੇ ਹਟਿਆ ਪਾੜ ਕੇ। ਆ ਲਵੇ ਹੱਥਾਂ ਤੇ ਤੋਂ ਹੀ ਨਹੀਂ, ਤੇਰਾ ਤਾਂ ਹੱਥ ਲੱਗਣ ਦਿੰਦੀ ਇਹਨੂੰ ਮੈਂ, ਤੂੰ ਤੇ ਇੱਕ ਦਿਨ ਚ ਤੋੜ ਦੇਗਾ।
ਬਸ।
ਬਣਾ ਲਵਾ ਦੇ। ਚਾਹ ਉਬਲ ਚਲੇ, ਮੈਂ ਸਮਾਨ ਨਾ ਡੱਬੇ 'ਚ ਸੀਗਾ, ਮੈਂ ਫੇਰ ਸਾਂਭਦੀ ਆਂ ਜੀ। ਚਾਹ ਬਣ ਗਈ, ਇੱਕ ਵਾਰੀ ਆਪਣੀ ਚਾਹ ਪੀ ਲਈਏ, ਚਾਹ ਨਾਲ ਖਾ ਲੈਂਦੇ ਜਲੇਬੀਆਂ। ਤੇ ਫਿਰ ਦੁਬਾਰਾ ਅਸੀਂ ਪਾਥੀਆਂ ਲੈਣ ਜਾਣਾਗਾ। ਪਾਥੀਆਂ ਆਪਣੇ ਦਾਣਾ ਮੰਡੀ ਚ ਕਹੀ ਜਾਂਦੇ ਨੇ ਵੀ ਚੱਕ ਲਓ, ਸਰਮਾ ਸਰਮਾ ਆਉਣ ਲੱਗ ਗਈਆਂ ਹੁਣ। ਸਵੇਰੇ ਜਾਣ ਦੀ ਸਲਾਹ ਸੀ 9 ਕੁ ਵਜੇ, ਫਿਰ ਉਸ ਅੱਜ ਕਲਾਣੇ ਜਾਣ ਦੀ ਸਲਾਹ ਬਣ ਗਈ, ਜਾਇਆ ਨਹੀਂ ਗਿਆ ਪਾਥੀਆਂ ਚੱਕਣ। ਤੇ ਉਹ ਜਿਹੜੀਆਂ ਆਪਣੇ ਗੋਹਾ ਪੱਥਦੀਆਂ ਹੁੰਦੀਆਂ ਨੇ, ਉਹ ਆਉਣ ਵਾਲੀਆਂ ਨੇ ਚਾਹ ਪੀ ਕੇ। ਉਸ ਤੋਂ ਬਾਅਦ ਫਿਰ ਜਾਵਾਂਗੇ ਆਪਾਂ ਪਾਥੀਆਂ ਚੱਕਣ। ਤੇ ਚਲੋ ਜੀ, ਬਲੌਗ the and ਵੀ ਆਪਾਂ ਇੱਥੇ ਹੀ ਕਰਦੇ ਹਾਂ, ਮਿਲਾਂਗੇ ਕਿਸੇ ਹੋਰ ਬਲੌਗ ਨਾਲ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ।